एम पी साहब आ चुके आए चुनाव बहुत बहुत धनबाद वागुरु बहुत भी, भी किसी जान पहचान के मुताज नहीं गए ਇਹ ਵੀ ਰੋਜ਼ ਤੁਸੀਂ ਲਾਈਵ ਡਿਬੇਟਾਂ ਵਿੱਚ ਵਿੰਦੇ ਜਿੰਨਾਂ ਨੂੰ ਇਹਨਾਂ ਨੂੰ ਮੈਂ ਕਹਾਂਗਾ ਕਿ 2 ਮਿੰਟ ਲਾ ਕੇ ਅੱਗੇ ਜਿਸ ਵੀ ਬੁਲਾਰੇ ਨੂੰ ਬੁਲਾਉਣਾ ਚਾਹੋ ਜਾਂ ਤੁਹਾਡੇ ਟੂਰ ਕਿ ਵੀਰ ਉੱਠ ਕੇ ਬੋਲਣਾ ਚਾਹੁੰਦਾ ਤੇ ਉੱਠ ਕੇ ਬੋਲ ਸਕਦਾ ਜੇ ਉਹ ਆਪਣੇ ਵਿਚਾਰ ਸਾਂਝੇ ਕਰਨੇ ਚਾਹੁੰਦਾ ਤੇ ਕਰ ਸਕਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਵਾਹਿਗੁਰੂ ਕੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਇੰਡੀਆ ਨੈਸ਼ਨਲ ਕਾਂਗਰਸ ਜਿੰਦਾਬਾਦ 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 ਕਾਂਗਰਸ ਪਾਰਟੀ ਜਿੰਦਾਬਾਦ ਕਾਂਗਰਸ ਪਾਰਟੀ ਜਿੰਦਾਬਾਦ ਕਾਂਗਰਸ ਪਾਰਟੀ ਵਾਸਤੇ ਦਿਨ ਰਾਤ ਇਕ ਕਰੀਏ ਪਰ ਸਾਡਾ ਪਹਿਲਾ ਫਰਜ਼ੀ ਵੀ ਆਪਣੇ ਕੈਂਡੀਡੇਟ ਨੂੰ ਮੋਤ ਪਰ ਬੰਦਿਆਨਾ ਮਲਾਉਣ ਦਾ ਤਾਂ ਕਿ ਆਪ ਦੇ ਹੱਥੇ ਸਿੰਘ ਜੀ ਗ੍ਰੈਬ ਇਹ ਕਿ ਕੰਤੇ ਕੀ ਕਰਨੇ ਪਰਮਜੀਤ ਸਿੰਘ ਪੰਮਾ ਸਾਡੇ ਬੜੇ ਜੂਜਾਰੂ ਲੀਡਰ ਨੇ ਔਰ ਇਹਨਾਂ ਨੇ ਜਦੋਂ ਕੌਂਸਲਰ ਦੀ ਇਲੈਕਸ਼ਨ ਲਈ ਸੀ ਇਹਨਾਂ ਨੇ ਮੈਂ ਮਤਲਬ ਤੌਰ ਮੈਂਬਰ ਪਾਰਲੀਮੈਂਟ ਦਰਨੇ ਤੋਂ ਟਿਕਿਆ ਨਗਾਉਂਦਾ ਹੁੰਦਾ ਸੀ। ਉਹ ਜਦੋਂ ਟਿਕਟ ਮੇੜੀ ਇਹਨਾਂ ਨੇ ਕਿਹਾ ਵੀਰ ਜੀ ਮੈਂ ਮਦਦ ਕਰਨੀ ਆ। ਮੇਰੇ ਤੇ ਤੁਹਾਡਾ ਸਾਣ ਆ। ਔਰ ਮੈਂ ਤਗੜੇ ਹੋ ਕੇ ਇੱਥੇ ਤੁਹਾਨੂੰ ਮਦਰ ਲੋਕਾਂ ਨੂੰ ਨਾਲ ਜੋੜੂੰਗਾ ਔਰ ਤੁਸੀਂ ਆਓ ਤੇ ਸੋ ਮੈਂ ਅੱਜ ਮੇਨਾਂ ਦੇ ਘਰ ਚਾਹ ਤੱਕ ਪੀਣਾ ਸੀ ਇਹਨਾਂ ਨੂੰ ਮੈਂ ਕਿਹਾ ਜਦੋਂ ਇਹਨਾਂ ਕਹਿੰਦੇ ਸੱਜਣ ਮਿੱਤਰ ਬੁਲਾਉਣੇ ਮੈਂ ਕਿਹਾ ਬੁਲਾ ਲਓ। ਚਾਹ ਤੱਕ ਪੀਣੇ ਕਿਵੇਂ ਦਾ ਹੰਗਾਰਾ ਮੇਰਾ ਜੀ ਅਮਰਸਰ ਸਾਹਿਬ ਦੇ ਲੋਕਾਂ ਦਾ। ਇਹ ਤੇ ਮੇਰੇ ਵੀਰ ਮੈਨੂੰ ਤੇ ਬਹੁਤ ਸੋਹਣਾ ਲੱਗਦਾ ਔਰ ਇਸ ਧਰਤੀ ਦਾ ਮੈਂ ਹਮੇਸ਼ਾ ਹੀ ਰਹਿਣੀ ਰਹੂੰਗਾ। ਕਿਉਂਕਿ ਬਹੁਤ ਪਿਆਰ ਹੈ ਲੋਕਾਂ ਦਾ ਹਰ ਪੱਖ ਦੇ ਉੱਤੋਂ ਮੈਨੂੰ ਮਤਲਬ ਹੰਗਾਰਾ ਦੇ ਰਹੇ ਨੇ ਔਰ ਉਹਨਾਂ ਦਾ ਮਨ ਵੀ ਹੈ ਕਿ ਜਿਹੜੀ ਇੱਕ ਤਰੀਕ ਦਾ ਫੈਸਲਾ ਹੈ ਉਹ ਸਾਡੇ ਹੱਕ ਚ ਹੋਏਗਾ ਸੋ ਮੈਂ ਉਸ ਗੱਲ ਦਾ ਮਤਲਬ ਪਬਲਿਕ ਦਾ ਗੁਰੂ ਮਹਾਰਾਜ ਦਾ ਧੰਨਵਾਦ ਕਰਦਾ ਕਿ ਜਿਹੜੀ ਮੇਰੀ ਚੌਪੱਕੀ ਕੰਮ ਕਰਨ ਦੀ ਚੌਪੱਕੀ ਵਿਕਾਸ ਦੀ ਗੱਲ ਹੈ ਉਹਦੇ ਦੇ ਲੋਕ ਬਹੁਤ ਧਿਆਨ ਰੱਖਦੇ ਔਰ ਉਹਦੇ ਨਾਲ ਲੋਕ ਜੁੜੇ ਵੀ ਨੇ ਔਰਾ ਸਾਹਿਬ ਆਪ ਮੁਕਾਬਲਾ ਕਿਸ ਨਾਲ ਮੰਦਰ ਦੇ ਚਾਰਾਂ ਪਾਰਟੀਆਂ ਵਿੱਚੋਂ ਆਪਣਾ ਦੇਖੋ ਮੁਕਾਬਲਾ ਸਾਰੀਆਂ ਪਾਰਟੀਆਂ ਨੇ ਆਪਣੀ ਗੱਲ ਰੱਖੀ ਹੁੰਦੀ ਆ ਹਰ ਪਾਰਟੀ ਦਾ ਇੱਕ ਤਰੀਕਾ ਕਰ ਹੈ ਪਰ ਜਿੱਦਾਂ ਹੁਣ ਤੁਸੀਂ ਦੇਖ ਲੋਗੇ ਸਾਰੀਆਂ ਪਾਰਟੀਆਂ ਦੇ ਵਿੱਚ ਲਾ ਦਿੰਦਾ ਕਿ ਜਿੱਦਾਂ ਹੁਣ ਬੀਜੇਪੀ ਦੀ ਗੱਲ ਕਰ ਲਓ ਉਹਦੇ ਕੈਂਡੀਡੇਟ ਦੀ 35 40 ਸਾਲ ਬਾਅਦ ਕਿਤੇ ਆਏ ਨੇ ਲੋਕਾਂ ਨੂੰ ਅਜੇ ਉਹਦਾ ਪਤਾ ਵੀ ਨਹੀਂ ਵਿਚਾਰੇ ਦਾ ਉਹਨੂੰ ਤੇ ਉੱਥੇ ਰੈਲੀਆਂ ਕਰਾਉਂਦੇ ਰਹੇ ਮੋਦੀ ਦੀ ਅਮਰੀਕਾ ਜਿੱਤੇ ਉਹਦੇ ਨਾਮ 'ਤੇ ਉਹਨੂੰ ਟਿਕਟ ਮਿਲ ਗਈ ਉਹ ਟਿਕਟ ਲੈ ਕੇ ਇੱਥੇ ਉੱਤਰ ਆਏ ਨੇ ਉਹਨਾਂ ਨੂੰ ਸ਼ਾਇਦ ਇਹ ਵੀ ਸ਼ਾਇਦ ਲੋਕੀ ਇਦਾਂ ਹੀ ਵੋਟਾਂ ਪਾ ਲੈਂਦੇ ਆ ਵੋਟਾਂ ਲੈਣਾ ਰਾਜਨੀਤੀ ਕਰਨਾ ਬਹੁਤ ਸੇਵਾ ਭਾਵ ਉਹਰ ਬੜਾ ਲੰਮਾ ਸਫ਼ਰ ਤੁਹਾਨੂੰ ਕਰਨਾ ਪੈਂਦਾ ਲੋਕਾਂ 'ਚ ਵਿਸ਼ਵਾਸ ਬਣਾਉਣਾ ਪੈਂਦਾ ਕਿ ਸਿਹਤਰਾ ਹੀ ਜੇ ਆਮ ਆਦਮੀ ਪਾਰਟੀ ਦੇ ਆ ਉਹਨਾਂ ਦੇ ਤੁਸੀਂ ਆਪਣੇ ਕੰਮ ਵੇਖ ਲਓ ਇੱਥੇ ਗਵਾਂਡ ਤੁਹਾਡੇ ਰਹੇ ਆ ਤੇ ਕਦੀ ਉਹਨਾਂ ਨੇ ਇੱਥੇ ਦੀ ਕੋਈ ਵਿਕਾਸ ਦੀ ਗੱਲ ਕੀਤੀ ਹੋਵੇ ਕਦੇ ਅੰਮ੍ਰਿਤਸਰ ਦੇ ਵਿਕਾਸ ਦੀ ਗੱਲ ਕੀਤੀ ਹੋਵੇ ਅੰਮ੍ਰਿਤਸਰ ਔਰ ਪੰਜਾਬ ਦੇ ਵਿੱਚ ਖਾਸ ਕਰਕੇ ਅੰਮ੍ਰਿਤਸਰ ਦੀ ਗੱਲ ਇਸ ਕਰਕੇ ਕਰ ਰਿਹਾ ਮੇਅਰ ਦੀ ਔਰ ਕਾਉਂਸਲਰ ਦੀ ਇਲੈਕਸ਼ਨ ਪਿਛਲੇ ਦੋਹਾਂ ਸਾਲਾਂ ਤੋਂ ਪੈ ਨਹੀਂ ਗਾ ਸਾਰਾ ਅੰਮ੍ਰਿਤਸਰ ਕੂੜੇ ਨਾਲ ਭਰਿਆ ਪਿਆ ਸੜਕਾਂ ਟੁੱਟੀਆਂ ਨੇ ਸੀਵਰੇਜ ਬੰਦ ਨੇ ਲਾਈਟਾਂ ਬੰਦ ਨੇ ਉਸੇ ਤਰ੍ਹਾਂ ਨਾ ਸਰਪੰਚਾਂ ਦੀਆਂ ਇਲੈਕਸ਼ਨਾਂ ਨਾ ਬਲਾਗ ਸੰਪਤੀ ਦੀਆਂ ਨਾ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀ ਸਰਕਾਰ ਇਲੈਕਸ਼ਨਾਂ ਤੋਂ ਡਰ ਲੱਗ ਪਿਓ ਉਹਦਾ ਮਤਲਬ ਹੁੰਦਾ ਉਹ ਸਰਕਾਰ ਜਿਹੜੀ ਆ ਅੱਜ ਵੀ ਇੰਨੀ ਤੇ ਕੱਲ ਵੀ ਇੰਨੀ ਕਰਜ਼ਾ ਚੁੱਕ ਕੇ ਚਲਾ ਰਹੇ ਨੇ ਹਜ਼ਾਰਾਂ ਕਰੋੜ ਦੇ ਇਛਤਿਹਾਰ ਲਾਉਂਦੇ ਆ ਜਿਹੜਾ ਕਿ ਕੋਈ ਮਤਲਬ ਬਣਦਾ ਹੀ ਨਹੀਂਗਾ ਅੱਜ ਮਹਿੰਗਾਈ ਜਿਹੜੀ ਉਹ ਚਰਮ ਸੀਮਾ ਤੇ ਅੱਜ ਰੇਤਾ ਤੁਸੀਂ ਪੁੱਛੋ 7000 ਰੁਪਏ ਸੈਂਕੜਾ ਰੇਤਾ ਮਿਲਦੇ ਹੀ ਆ ਆਮ ਬੰਦੇ ਨੂੰ ਜਿਹੜਾ ਵਾ ਉਹ ਮਤਲਬ ਕੰਮ ਕਰਦਾ ਜਿਹੜਾ ਉਹ ਮਹਾਰ ਹੋਇਆ ਪਿਆ ਔਖਾ ਹੋਇਆ ਪਿਆ ਸੋ ਉਹ ਉਹਨਾਂ ਦਾ ਹਾਲਾਤ ਵੀ ਤੁਹਾਡੇ ਸਾਹਮਣੇ ਆ ਕਾਲੀ ਦਲ ਤੁਹਾਡੇ ਸਾਹਮਣੇ ਜਿਸ ਤਰੀਕੇ ਨਾਲ ਬੇਅਦਬੀ ਔਰ ਬਰਗਾੜੀ ਕੰਡ ਦਾ ਜਿਹੜਾ ਉਹਨਾਂ ਤੇ ਜਿਹੜਾ ਇਨਸ਼ਾਲ ਲੱਗਾ ਹੈ ਉਹ ਕਿਸੇ ਵੀ ਤਰੀਕੇ ਨਾਲ ਉਹਨਾਂ ਤੋਂ ਨਹੀਂ ਲੱਥ ਰਿਹਾ ਸਰ ਜਿੱਥੇ ਬੜਾ ਵੱਡਾ ਬੜਾ ਵੱਡਾ ਗੁੱਸਾ ਹੈ ਉਹਨਾਂ ਦੇ ਮਨ ਦੇ ਉੱਤੇ ਔਰ ਕਾਲੀ ਦਲ ਜਿਹੜਾ ਆ ਉਹ ਮਨਾਂ ਦੇ ਵਿੱਚ ਪਿੰਡਾਂ ਦੇ ਵਿੱਚੋਂ ਹੀ ਨਹੀਂ ਸ਼ਹਿਰਾਂ ਦੇ ਵਿੱਚ ਵੀ ਉਹਦਾ ਉਹੀ ਪੋਜੀਸ਼ਨ ਹੈ ਜੋ ਮਾੜੇ ਲਾਤ ਨੇ ਸੋ ਕੁੱਲ ਮਿਲਾ ਕੇ ਜੋ ਲੱਗਦਾ ਹੈ ਕਿ ਲੋਕ ਕਾਂਗਰਸ ਪਾਰਟੀ ਨੂੰ ਵੇਖ ਰਹੇ ਨੇ ਕਾਂਗਰਸ ਪਾਰਟੀ ਸੈਕੂਲਰ ਹੋਣ ਕਰਕੇ ਲੋਕ ਉਹਨੂੰ ਮੌਕਾ ਦਿਓ। 오ਜਾ ਸਾਹਿਬ ਤੁਹਾਡੇ ਵਿਰੋਧੀ ਅਕਾਲੀ ਦਲੋਂ ਲਗਾਤਾਰ ਇੱਕ ਪ੍ਰਚਾਰ ਕੀਤਾ ਜਾ ਰਿਹਾ ਤੁਹਾਡੇ ਖਿਲਾਫ ਤੁਹਾਡੇ ਵੱਲੋਂ ਉਸ ਚੀਜ਼ ਦਾ ਅਜੇ ਤੱਕ ਕੋਈ ਜਵਾਬ ਨਹੀਂ ਦਿੱਤਾ ਗਿਆ। ਆਸ ਕਰਾਂਗਾ ਅੱਜ ਤੁਸੀਂ ਦਾ ਤੁਸੀਂ ਜਵਾਬ ਮੀਡੀਆ ਸਾਹਮਣੇ ਜ਼ਰੂਰ ਦਿਓਗੇ। ਜੋ ਸਭ ਵੱਲੋਂ ਲਗਾਤਾਰ ਇਹ ਗੱਲ ਕਹੀ ਜਾ ਰਹੀ ਹੈ ਕਿ 오ਜਾ ਸਾਹਿਬ ਨੂੰ 10 ਸਾਲ ਹੋ ਗਏ ਐਮਪੀ ਬਣਿਆ। ਉਹ ਖੁਦ ਗੰਦੇ ਨਾਲੇ ਤੇ ਰਹਿੰਦੇ ਨੇ। ਉਹਨਾਂ ਤੋਂ ਕੋਈ 10 ਸਾਲਾਂ ਦੇ ਵਿੱਚ ਆਪਣਾ ਗੰਦਾ ਨਾਲਾ ਵੀ ਜਿਹੜਾ ਉਹ ਉਹਦੇ ਪੂਰਿਆ ਹੀ ਨਹੀਂ ਗਿਆ। ਕਿ ਉਹਨਾਂ ਨੇ ਅੰਮ੍ਰਿਤਸਰ ਨੌਰ ਦੇ ਵਿੱਚ 88 ਫੁੱਟ ਰੋਡ ਤੇ ਨਾਲਾ ਪੂਰਿਆ ਸੀ। ਉਸ ਚੀਜ਼ ਦਾ ਜਵਾਬ ਕੀ ਦੇਣਾ ਚਾਹੋਗੇ? ਦੇਖੋ ਜ ਉਸ ਤੋਂ ਬਾਅਦ ਤਿੰਨ ਵਾਰ ਉਹ ਦੋ ਵਾਰ elections ਨਾਲ ਲੜ ਚੁੱਕੇ ਦੋਵੇਂ ਵਾਰ ਇਹ ਉਹ ਦਵਾਈ ਪਾਉਂਦੇ ਰਹੇ ਕਿ ਮੈਂ ਆ ਕਰਤਾ ਮੈਂ ਆ ਕਰਤਾ ਪਰ ਲੋਕਾਂ ਉਹਨਾਂ ਨੂੰ ਕਦੀ ਸੁਣਿਆ ਨਹੀਂ ਕਿਉਂਕਿ ਜਿਹੜਾ ਉਹਨਾਂ ਦੇ ਸਮੇਂ ਹਾਲਾਤ ਪੈਦਾ ਹੋਏ ਸੀ ਲੋਕਾਂ ਦੇ ਮਨ ਚੋਂ ਕਦੀ ਕੋਈ ਗੁੱਸਾ ਜਾਂਦਾ ਨਹੀਂ ਜਦ ਤੱਕ ਨਾਲੇ ਦਾ ਸਵਾਲ ਹੈ ਨਾਲਾ ਪੇਲੀ ਗੱਲ ਤੇ ਸਟੇਟ ਸਬਜੈਕਟ ਹੈ ਜਦੋਂ ਕੈਬਨਿਟ ਵਜੀਰ ਸੀ ਇਹ ਗੰਦਾ ਨਾਲਾ ਉੱਥੇ ਹੀ ਸੀ ਇਹਨਾਂ ਨੂੰ ਪੁੱਛਿਆ ਜਾਣਾ ਚਾਹੀਦਾ ਵੀ ਤੁਸੀਂ ਅੱਧਾ ਕਿਲੋਮੀਟਰ ਚੁ ਟੱਕਤਾ ਬਾਕੀ ਦੇ ਕੰਮ ਕਿਉਂ ਨਹੀਂ ਕੀਤਾ ਦੂਜੀ ਗੱਲ ਇਹ ਲੋਕ ਗੈਰ ਜ਼ਿੰਮੇਵਾਰ ਨੇ ਅੱਜ ਸਾਡੇ ਪਾਕਿਸਤਾਨ ਨੇ ਇੰਡੀਆ ਦੇ ਉੱਤੇ ਕੇਸ ਕੀਤਾ ਆ ਯੂ ਐਨਓਚਪੀ ਸਾਡੇ ਗੰਦ ਜਿਹੜਾ ਵਾ ਇੰਡੀਆ ਜਿਹੜਾ ਸਾਡੇ ਵੱਲ ਭੇਜ ਰਿਹਾ ਵਾ ਸਾਡਾ ਵੀ ਪਾਣੀ ਉਨਾ ਹੀ ਖਰਾਬ ਹੋ ਜਣਾ ਸਾਡਾ ਹੋ ਰਿਹਾ ਇਹਦੇ ਵਾਸਤੇ ਇੱਕ ਪ੍ਰੋਪਰ ਸੀਵਰੇਜ ਟ੍ਰੀਟਮੈਂਟ ਪਲੈਂਟ ਲੱਗਣਾ ਹੈ ਜਿਹਦਾ ਪ੍ਰੋਜੈਕਟ ਆ ਉਹ ਪੰਜਾਬ ਗਵਰਨਮੈਂਟ ਨੇ ਬਣਾਉਣਾ ਤੇ ਅਸੀਂ ਪੈਸੇ ਅਰੇਂਜ ਕਰਕੇ ਦੇਣੀ ਪੰਜਾਬ ਗਵਰਨਮੈਂਟ ਦੀ ਪਿਛਲੇ 2 ਸਾਲਾਂ ਤੋਂ ਸਰਕਾਰ ਲੋਕਲ ਬਾਡੀ ਦੀ ਸਰਕਾਰ ਹੀ ਹੈ ਨਹੀਂ ਲੋਕਲ ਬਾਡੀ ਦੀ ਸਰਕਾਰ ਨਾ ਹੋਣ ਕਰਕੇ ਪ੍ਰੋਜੈਕਟ ਲੇਟ ਹੈ ਜਦੋਂ ਬਣ ਜੇਗਾ ਉਹ ਵੀ ਬਣ ਜਾਣਾ ਤੇ ਮੈਂ ਜੋਸ਼ੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਜਿਹੜਾ ਤੁਸੀਂ ਧਰੋ ਅੰਮ੍ਰਿਤਸਰ ਨਗਰੀ ਨਾ ਕੀਤਾ ਉਹਦਾ ਕੀ ਜਵਾਬ ਦੋਗੇ ਸੈਂਟਰ ਯੂਨੀਵਰਸਿਟੀ ਤੁਸੀਂ ਕੈਬਨਟ ਵਜੀਰੀ ਲੈਣ ਦੇ ਬਦਲੇ ਮਾਲਵੇ ਭੇਜਿਆ ਸਾਨੂੰ ਡਾਕਟਰ ਮਨਮੋਹ ਸਿੰਘ ਜੀ ਦੇ ਕੇ ਗਏ ਸੀ ਏਮਜ਼ ਤੁਸੀਂ ਮਾਲਵੇ ਭੇਜਿਆ ਕੈਬਨਟ ਵਜੀਰੀ ਬਚਾਉਣ ਦੀ ਖਾਤਰ ਕਦੀ ਇੱਕ ਵਾਇ ਆਵਾਜ਼ ਨਹੀਂ ਕੱਢੀ ਤੁਸੀਂ ਪਿੱਠ ਕੀਤੀ ਅੰਮ੍ਰਿਤਸਰ ਵੱਲ ਤੁਸੀਂ ਅੰਮ੍ਰਿਤਸਰ ਦੇ ਦੋਸ਼ੀ ਜੇ ਤੁਹਾਡੇ ਤੇ ਦੋਸ਼ ਹੈ ਇਸ ਗੱਲ ਦਾ ਕਿ ਤੁਸੀਂ ਅੰਮ੍ਰਿਤਸਰ ਦੇ ਪ੍ਰੋਜੈਕਟ ਮਾਲਵੇ ਨੂੰ ਵੇਚੇ ਅੰਮ੍ਰਿਤਸਰ ਨੂੰ ਲਾਟ ਹੋਇਆ ਸਾਰਾ ਪੰਜਾਬ ਤਰੱਕੀ ਕਰੇ ਸਾਨੂੰ ਕੋਈ ਮਤਲਬ ਨਹੀਂ ਪਰ ਤੁਸੀਂ ਲੋਕਾਂ ਨੇ ਇਹ ਪ੍ਰੋਜੈਕਟ ਆਪਣੀਆਂ ਕੈਬਨਿਟ ਵਜ਼ੀਰੀਆਂ ਲੈਣ ਵਾਸਤੇ ਉਸ ਧਰਤੀ ਨੂੰ ਉਹਨਾਂ ਲੋਕਾਂ ਦੇ ਮਾਲਵੇ ਬੈਲਟ ਤੇ ਭੇਜਤੇ ਵਰਲਡ ਕਲਾਸ ਯੂਨੀਵਰਸਿਟੀ ਤੁਸੀਂ ਲੋਕਾਂ ਨੇ ਸਿਆਸਤ ਦੀ ਭੇਂਡ ਚੜਾਤੀ ਸਰ ਕੰਡੀਸ਼ਨ ਹਸਪੀਟਲ ਤੁਸੀਂ ਲੋਕਾਂ ਨੇ ਇਸ ਧਰਤੀ ਤੇ ਨਹੀਂ ਖੁੱਲਣ ਦਿੱਤਾ ਤੁਸੀਂ ਤੇ ਬਹੁਤ ਵੱਡੇ ਦੋਸ਼ੀ ਜੇ ਜੇ ਉਦੋਂ 10000 ਕਰੋੜ ਦੇ ਪ੍ਰੋਜੈਕਟ ਲੱਗੇ ਹੁੰਦੇ ਅੱਜ ਅੱਜ ਪੋਜੀਸ਼ਨ ਕੁਝ ਹੋਰ ਹੁੰਦੀ ਉਹਦੇ ਮੁਕਾਬਲੇ ਕਿਉਂਕਿ ਇੱਕ ਲੱਬੀ ਹੈ ਜਿਹੜੀ ਮਾਲਵੇ ਨੂੰ ਖਿੱਚ ਕੇ ਖੜਦੀ ਸਾਨੂੰ ਪ੍ਰੋਜੈਕਟ ਘਟ ਦਿੰਦੀ ਹੈ ਆਈਆਈਐਮ ਆਇਆ ਉਹ ਵੀ ਮਾਲਵੇ ਵਾਲਿਆਂ ਕੋਸ਼ਿਸ਼ ਕੀਤੀ ਕਿ ਖੋਲੀਏ ਪਰ ਮੈਂਬਰ ਪਾਰਲੀਮੈਂਟਸਾ ਲੱਤ ਲਾ ਕੇ ਗੱਡਿਆ ਜਾਈਏ ਜਾ ਕੇ ਵੇਖ ਲਓ ਬਿਲਡਿੰਗਾਂ ਤਿਆਰ ਨਹੀਂ ਸੌਫਟਵੇਅਰ ਟੈਕਨੋਲੋਜੀ ਪਾਰਕ ਉਹ ਵੀ ਮਾਲਵੇ ਵਾਲਿਆਂ ਖੋਹਣ ਦੀ ਕੋਸ਼ਿਸ਼ ਕੀਤੀ ਤੁਹਾਡਾ ਦਾਸ ਬਿਠਾ ਸੀ ਅਸੀਂ ਲੱਤ ਲਾ ਕੇ ਗੱਡਿਆ ਆ ਜੋ ਵੀ ਲੜ ਬਣ ਕੇ ਤਿਆਰ ਹੈ ਉਹਦੇ ਨਾਲ ਐਕਸਪ੍ਰੈਸਵੇ ਉਹ ਵੀ ਖੋਹ ਕੇ ਲੈ ਕੇ ਸਾਡੀ ਸਰਕਾਰ ਸੀ ਮੈਂ ਆਪਣੀ ਸਰਕਾਰ ਨੂੰ ਚੈਲੰਜ ਕੀਤਾ ਸੀ ਪੇ ਜੇ ਕਿਦੇ ਅੰਮ੍ਰਿਤਸਰ ਵਰਗੇ ਕਾਲੀਆਂ ਝੰਡੀਆਂ ਦਾ ਸਵਾਗਤ ਹੋਊਗਾ ਤੁਹਾਡਾ ਇਹ ਪ੍ਰੋਜੈਕਟ ਸਾਡੇ ਨੇ ਜੋਸੀ ਸਾਹਿਬ ਜ਼ਿੰਮੇਵਾਰੀਆਂ ਨਿਭਾਉਣੀਆਂ ਪੈਂਦੀਆਂ ਨੇ ਗੋਟਾਂ ਲੈ ਕੇ ਆਪਣੇ ਸਿਸਟਮ ਨੂੰ ਸੈੱਟ ਕਰਨਾ ਤੁਹਾਡਾ ਨਹੀਂ ਕੱਲਾ ਕਿ ਕੈਬਨਿਟ ਵਜ਼ੀਰੀਆਂ ਦੀ ਖਾਤਰ ਤੁਸੀਂ ਸਾਰਾ ਸਮਾਨ ਹੀ ਵੇਚ ਦੋ ਅੰਮ੍ਰਿਤਸਰ ਦਾ ਅੰਮ੍ਰਿਤਸਰ ਨਾਲ ਧਰੋਕ ਮਾਇਆ ਤੁਸੀਂ ਤਾਂ ਹੀ ਤੁਹਾਨੂੰ ਦੋਰੀ ਵੋਟਾਂ ਨਹੀਂ ਪੈਂਦੀਆਂ ਮੈਂ ਤੁਹਾਨੂੰ ਇਹ ਗੱਲ ਕਹਿਣਾ ਨਹੀਂ ਚਾਹੁੰਦਾ ਪਰ ਹੁਣ ਜੇ ਤੁਸੀਂ ਸੁਣਨਾ ਤੇ ਧਿਆਨ ਨਾਲ ਸੁਣ ਲੋ ਅੰਮ੍ਰਿਤਸਰ ਵਾਸੀਆਂ ਨੇ ਬਹੁਤ ਵੱਡਾ ਧਰੋ ਤੁਸੀਂ ਕੀਤਾ ਤੁਸੀਂ ਤੇ ਬੋਲੇ ਹੀ ਨਹੀਂ ਤੁਸੀਂ ਸਰਕਾਰ ਤੋਂ ਛੱਡ ਕੇ ਬਾਹਰ ਆ ਜੇਂ ਤਾਂ ਕੈਬਨਟ ਬਜੇਰੀ ਨਾ ਤੁਸੀਂ ਸੈਂਟਰ ਯੂਨੀਵਰਸਿਟੀ ਦੇ ਬੋਲੇ ਨਾ ਤੁਸੀਂ ਵਰਲਡ ਵਰਲਡ ਕਲਾਸ ਯੂਨੀਵਰਸਿਟੀ ਦੇ ਬੋਲੇ ਐਮਜ਼ ਇਹ ਸਾਰੀਆਂ ਚੀਜ਼ਾਂ ਗੁਰੂ ਨਗਰੀ ਨੂੰ ਮਿਲੀਆਂ ਸੀ ਇਸ ਧਰਤੀ ਨੂੰ ਇਹ ਲੋਕਾਂ ਨੇ ਇਹ ਚੀਜ਼ਾਂ ਵੇਚ ਕੇ ਆਪਣੀਆਂ ਮਿਨਿਸਟਰੀਆਂ ਲਈਆਂ ਨੇ ਇਹ ਸਾਡੇ ਨਾਲ ਕੀ ਗੱਲ ਕਰਨਗੇ ਪੁਲਿਸ ਆਪਰੇ ਸਵਾਲ ਪਾਰਟੀ ਕਿਹਦੇ ਵਿੱਚ ਤੁਸੀਂ ਅੱਜ ਅੌਜ਼ਾ ਸਾਹਿਬ ਦਾ ਰਿਗਰੇ ਵਿਖੇ ਆਇਨੇ ਮੀਟਿੰਗ ਦੇ ਦੌਰਾਨ ਹੋਵੇ ਕਹੋ ਜਾਂ ਹਾਂਗਾ ਰੋਬਲੇ ਮੇਰੇ ਕੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਭ ਤੋਂ ਪਹਿਲਾਂ ਪਰਮਾਤਮਾ ਦਾ ਧੰਨਵਾਦ ਕਰਦਾ ਗੁਰੂ ਰਾਮਦਾਸ ਮਹਾਰਾਜ ਦਾ ਧੰਨਵਾਦ ਕਰਦਾ ਤੇ ਆਪਣੇ ਵੱਡੇ ਵੀਰ ਬੁਲਾਰਾ ਕਾਂਗਰਸ ਨਿਰੰਦਰ ਸੰਧੂ ਜੀ ਦਾ ਧੰਨਵਾਦ ਕਰਦਾ ਤੇ ਆਪਣੇ ਵੀਰ ਜਗਦੀਪ ਗੋਗਾ ਜੀ ਦਾ ਜਿੰਨਾ ਨੇ ਅਸੀਂ ਸਾਰਿਆਂ ਮਿਹਨਤ ਕਰਕੇ ਅੱਜ ਆਪਣੇ ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂ ਨਗਰੀ ਤੋਂ ਲੋਕ ਸਭਾ ਦੇ ਉਮੀਦਵਾਰ ਸਰਦਾਰ ਗਦੀਸ਼ ਸਿੰਘ ਔਜਲਾ ਜੀ ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਤੀਸਰੀ ਵਾਰ ਅੰਮ੍ਰਿਤਸਰ ਸਾਹਿਬ ਤੋਂ ਟਿਕਟ ਦੇ ਕੇ ਨਵਾਜਿਆ ਉਹਨਾਂ ਦਾ ਪਹਿਲਾ ਪ੍ਰੋਗਰਾਮ ਹਲਕੇ ਮਜੀਠੇ ਦੇ ਵਿੱਚ ਅਸੀਂ ਉਹਨਾਂ ਕੋ ਇਹ ਕਹਿ ਕੇ ਲਿਆ ਕਿ ਅਸੀਂ ਤੁਹਾਡਾ ਮਜੀਠੇ ਵਾਲੇ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਸਾਡੀਆਂ ਪਿਛਲੀਆਂ ਨਗਰ ਕੌਂਸਲ ਦੀਆਂ ਇਲੈਕਸ਼ਨ ਦੇ ਵਿੱਚ ਸਾਡੀ ਬੜੀ ਸਪੋਰਟ ਕੀਤੀ ਇੱਥੇ ਆ ਕੇ ਸਾਡੇ ਲਈ ਘਰ ਘਰ ਕੈਂਪੇਨ ਕੀਤੀ ਤੇ ਉਹਨਾਂ ਨੂੰ ਇਸ ਇਲੈਕਸ਼ਨ ਦੇ ਵਿੱਚ ਵਿਸ਼ਵਾਸ ਦਿਵਾਇਆ ਕਿ ਅਸੀਂ ਮਜੀਠੇ ਹਲਕੇ ਦੇ ਹਰ ਪਿੰਡ ਵਿੱਚ ਹਰ ਬੂਥ ਪੱਧਰ ਤੇ ਤੁਹਾਡੀ ਇੱਕ ਇੱਕ ਵੋਟ ਲਈ ਵਰਕਰੀ ਕਰਾਂਗੇ ਮਿਹਨਤ ਕਰਾਂਗੇ ਤੇ ਤੁਹਾਡੀ ਜਿੱਤ ਲਈ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਚਾਰ ਅਰਦਾਸ ਕਰਾਂਗੇ ਕਿ ਤੁਸੀਂ ਇੱਥੇ ਮਜੀਠੇ ਹਲਕੇ ਤੋਂ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰੋ ਤੇ ਅਮਰਸਰ ਸਾਹਿਬ ਦੇ ਲੋਕ ਸਵਾਲ ਕੇ ਤੋਂ ਵੱਡੀ ਲੀਡ ਨਾਲ ਜਿੱਤ ਪ੍ਰਾਪਤ